ਹੱਸ ਕੇ ਜੀ। ਹਾਂ, ਇੱਧਰ ਦੇਖੋ ਉੱਪਰ। ਹਾਂਜੀ।
ਫੋਟੋ, ਫੋਟੋ ਖਿੱਚ ਰਿਹਾ ਭਾਬੀ, ਫੋਟੋ ਖਿੱਚ ਰਿਹਾ।
ਹਾਂਜੀ, ਉੱਪਰ ਦੇਖੋ, ਥੱਲੇ ਨਾ ਦੇਖੋ ਜੀ। ਹਾਂਜੀ, ਉੱਪਰ। ਨਹੀਂ, ਨਹੀਂ, ਉੱਪਰ ਨਹੀਂ, ਮੇਰੇ ਵੱਲ। ਆਪ ਸਰਦਾਰ ਸਾਹਿਬ ਸਾਈਡ ਤੇ ਹੋ ਜੀ। ਸੋਹਣੇ ਹੋ ਜੀ, ਸੋਹਣੇ, ਬਹੁਤ ਵਧੀਆ।
ਮਾਮਾ, ਫੋਟੋ ਖਿੱਚ ਰਿਹਾ, ਫੋਟੋ ਸਾਡੀ।
ਵਿੱਚ ਨਾ ਆਓ ਕੋਈ, ਵਿੱਚ ਨਾ ਆਉਣ ਦੇ ਬਈ। ਆਹ ਪੱਤਾ ਫੜੋ ਜੀ। ਉਹ ਨਹੀਂ ਜੀ, ਇੱਕ ਫੜੀਂ ਯਾਰ, ਮੈਂ ਦੱਸ ਕੇ ਆਵਾਂ, ਇੱਕ ਮਿੰਟ। ਚੰਗੀ ਤਰ੍ਹਾਂ ਫੜੀ। ਉਹ ਇੱਦਾਂ ਨਹੀਂ ਜੀ, ਤੁਸੀਂ ਦੋਨਾਂ ਨੇ ਇੱਕ ਪੱਤਾ ਫੜਨਾ, ਆਹ ਪੱਤਾ। ਛੱਡੋ। ਡਰੇ ਨਾ ਖੜੋ, ਹੱਸ ਕੇ ਜੀ, ਖੁੱਲ੍ਹ ਕੇ। ਹੱਸ ਕੇ ਜੀ, ਇੱਧਰ ਦੇਖੋ। ਹਾਂ, ਇੱਧਰ ਮੈਨੂੰ, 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 ਮੈਨੂੰ ਦੇਖੋ ਜੀ, ਮੈਨੂੰ। ਹਾਂ, ਠੀਕ ਆ ਜੀ। ਹੁਣ ਤੁਸੀਂ ਮੋਢੇ ਤੇ ਹੱਥ ਰੱਖੋ। ਮੋਢੇ, ਇੱਦਾਂ ਨਹੀਂ ਜੀ, ਦੂਸਰੇ ਤੇ। ਉਹ ਕੁਛ ਨਹੀਂ ਜੀ, ਮੈਂ ਨੇੜੇ ਕਰ ਰਿਹਾ ਜੀ ਕੋਈ। ਇਹ ਤੇ ਚਲੋ। ਤੁਸੀਂ ਮੈਡਮ, ਸਰ ਦੇ ਮੋਢੇ ਤੇ ਰੱਖੋ ਹੱਥ। ਹਾਂਜੀ, ਹਾਂ, ਦੂਜੀ ਤਰ੍ਹਾਂ, ਹਾਂ, ਕਲੋਜ਼ ਹੋ ਜਾਓ। ਵੈਰੀ ਗੁੱਡ। ਹੱਸ ਕੇ ਜੀ, ਹੱਸ ਕੇ। Very good. ਨਾਲ ਨਾਲ ਮੇਰੇ ਘੁੰਮੀ ਜਾਇਓ, ਮੇਰੇ ਨਾਲ ਫੇਸ ਘੁਮਾਓ, ਫੇਸ ਘੁਮਾਓ, ਘੁਮਾਓ ਜੀ, ਘੁਮਾਓ। ਉੱਪਰ ਦੇਖੋ ਜੀ ਰੱਬ ਨੂੰ, ਥੱਲੇ ਦੇਖੋ ਧਰਤੀ ਮਾਤਾ ਨੂੰ। ਠੀਕ ਆ। ਬੇਰ ਨੇ ਜੀ, ਆ ਫੜਿਓ ਬੇਰ, ਇਹ ਤੁਸੀਂ ਖਵਾਉਣੇ ਆ ਇੱਕ ਦੂਸਰੇ ਨੂੰ। ਸਟਾਰਟ। ਹਾਂਜੀ, ਖਵਾਓ ਜੀ। ਇੱਧਰ ਜੀ, ਮੂੰਹ 'ਚ, ਮੂੰਹ 'ਚ ਪਾਉਣਾ, ਕਿੱਧਰ ਜਾ ਵੜੇ? ਹਾਂ, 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 ਹਾਂ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਨਹੀਂ, ਨਹੀਂ, ਉਹ ਨੈਚੁਰਲ ਜਿਹਾ ਰੱਖੋ। ਦੁਖੀ ਲੱਗ ਰਹੇ ਹੋ, ਪਤਾ ਨਹੀਂ ਕੀ ਗੱਲ ਆ। ਥੋੜ੍ਹਾ ਅੱਜ ਵਿਆਹ ਹੋਇਆ, ਪੂਰੇ ਖੁਸ਼ ਮੂਡ ਦੇ ਵਿੱਚ ਆ, ਪਰੀਆਂ, ਰਾਜੇ, ਰਾਣੀਆਂ। ਹਾਂ, ਇੱਕ ਹੀ ਜਣਾ ਜੀ, ਇੱਕ ਹੀ ਜਣਾ। ਮੈਡਮ, ਤੁਸੀਂ ਰੁਕ ਜਾਓ। ਆ, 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 ਕਲੈਪ। ਠੀਕ ਹੈ ਜੀ, ਤੁਸੀਂ ਖਵਾਓ ਬਾਈ, ਖਵਾਓ, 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 ਖਵਾਓ। ਦੇਖੋ ਨੱਕ 'ਚ ਪੈ ਰਿਹਾ। ਠੀਕ ਹੈ ਜੀ, ਇਹ ਠੀਕ ਹੈ। ਹਾਂਜੀ, ਨੱਚਣਾ ਹੈ ਤੁਸੀਂ ਇੱਕ ਦੂਸਰੇ ਹੱਥ ਫੜ ਕੇ। ਨੱਚੋ ਜੀ, ਨੱਚੋ, ਹਾਂਜੀ, ਨੱਚੋ, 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 ਨੱਚੋ। ਘੁੰਮੋ ਜੀ, ਘੁੰਮੋ, ਘੁਮਾ ਕੇ, ਘੁਮਾ ਕੇ ਵਾਲਾ ਜੀ, ਵਿੱਚ ਦੀ ਘੁੰਮਣ ਵਾਲਾ ਜੀ। ਮੈਡਮ, ਘੁੰਮੋ ਵਿੱਚ ਦੀ, ਵਿੱਚ ਦੀ ਜੀ। ਹਾਂ, ਹਾਂ, ਬਹੁਤ ਵਧੀਆ, ਬਹੁਤ ਵਧੀਆ, ਵਾਹ ਯਾਰ ਵਾਹ, ਬਹੁਤ ਵਧੀਆ। ਆਹ, ਠੀਕ ਆ, ਠੀਕ ਆ, ਠੀਕ ਆ, ਬਹੁਤ ਵਧੀਆ। ਆ ਫੜੀਂ ਕੈਮਰਾ। ਹੁਣ ਤੁਸੀਂ ਕੀ ਕਰਨਾ ਵਾ? ਚੁੰਨੀ ਹੁਣ ਆਪਣੀ ਫੜ ਕੇ ਲਹਿਰਾ ਕੇ ਜਾਣੀ ਐਦਾਂ, ਇੱਥੇ ਦੋਨਾਂ ਨੇ ਭੱਜ ਕੇ ਜਾਣਾ, ਠੀਕ ਆ? ਇਹ ਵਾਲਾ ਕਰੋ, ਸਮਝ ਗਏ ਨਾ? ਸੌਖਾ ਹੀ ਆ।
ਰੈਡੀ, ਇੱਕ, ਦੋ, ਤਿੰਨ, ਸਟਾਰਟ। ਹਾਂਜੀ, ਬਹੁਤ ਵਧੀਆ, ਵਧੀਆ, ਵਧੀਆ। ਉਹ ਇੱਕ ਮਿੰਟ, ਇੱਕ ਮਿੰਟ ਬਾਈ ਜੀ, ਬਾਈ ਜੀ। ਉਹ ਤੁਸੀਂ ਨਹੀਂ ਕਰਨਾ ਜੀ। ਤੁਸੀਂ ਕਿਉਂ ਕਰ ਰਹੇ ਹੋ ਚੁੰਨੀ? ਤੁਸੀਂ ਕਰਨੀ ਹੈ ਜੀ। ਤੁਸੀਂ ਖੁੱਲ੍ਹ ਕੇ ਲਹਿਰਾ ਕੇ ਚੱਲਣਾ, ਲਹਿਰਾ ਕੇ ਦਾਮਨ, ਐਦਾਂ ਵਾਲਾ। ਠੀਕ ਹੈ, ਚਲੋ ਦੁਬਾਰਾ।
ਠੀਕ ਹੈ, ਠੀਕ।
ਸਮਝ ਗਏ ਜੀ?
ਮੈਂ ਨਹੀਂ ਕਰਨੀ।
ਤੁਸੀਂ ਨਹੀਂ ਕਰਨੀ, ਬਿਲਕੁਲ ਨਹੀਂ ਕਰਨੀ। ਚਲੋ ਦੁਬਾਰਾ। ਹਾਂਜੀ, ਇਹ ਭੱਜੋ। ਓ ਹੋ ਹੋ ਹੋ, ਓ ਹੋ ਹੋ ਹੋ। ਇੱਦਾਂ, ਇੱਦਾਂ ਰੱਖੋ ਹੱਥ। Very good, smile, smile. ਆ ਇੱਕ ਦੂਜੇ ਨੂੰ ਦੇਖੋ ਇੱਧਰ। ਹਾਂਜੀ ਮਾਮਾ ਜੀ, ਪਾਓ ਸ਼ਗਨ, ਪਾ ਦਿਓ। ਹਾਂਜੀ, ਸਿਰ ਤੇ ਹੱਥ ਰੱਖੋ। ਇੱਧਰ ਦੇਖੋ ਜੀ ਦੋਨੋਂ ਜਣੇ, ਸਮਾਈਲ, ਹੱਸੋ ਜ਼ੋਰ ਦੀ। ਹਾਂ, ਠੀਕ ਹੈ। ਹਾਂਜੀ, ਤੁਸੀਂ ਆਓ ਅਗਲੇ। ਆ ਜਾਓ, ਆ ਜਾਓ, ਆ ਜਾਓ। ਇੱਧਰ ਦੇਖੋ ਜੀ, ਕੈਮਰੇ ਵੱਲ ਦੇਖਿਓ। ਇੱਧਰ, ਇੱਧਰ ਕੈਮਰਾ। ਹਾਂ ਜੀ, ਪਾਓ, ਪੈਸੇ ਪਾਓ। ਦੇਖੋ ਜੀ ਇੱਧਰ, ਇੱਧਰ ਉੱਪਰ ਜੀ, ਉੱਪਰ। ਪੱਗ ਠੀਕ ਕਰ ਲਓ ਥੋੜ੍ਹੀ ਜੀ। ਠੀਕ ਹੈ, ਠੀਕ ਹੈ ਜੀ। ਹਾਂਜੀ, ਆਓ, ਆਓ ਜੀ ਅਗਲੇ। ਆਓ ਜੀ, ਧਿਆਨ, ਧਿਆਨ ਨਾਲ ਜੀ। ਇੱਧਰੋਂ ਪਾਓ ਜੀ, ਇੱਧਰੋਂ। ਧਿਆਨ ਨਾਲ। ਠੀਕ ਹੋ ਜੀ ਤੁਸੀਂ? ਪਾਓ, ਪਾਓ। ਪਾ ਦਿਓ। ਪਾਓ ਸ਼ਗਨ। ਪਾ ਦਿਓ ਜੀ। ਉਹ ਯਾਰ, ਇਹ ਖੜ੍ਹ ਹੀ ਰਿਹਾ ਬੰਦਾ। ਬਾਅਦ ਚ ਨੱਚ ਲਓ ਜੀ, ਪਹਿਲਾਂ ਪਾਓ, ਅੱਗੇ ਵੀ ਲਾਈਨ ਲੱਗੀ ਹੈ। ਪਾਓ। ਇੱਧਰ ਦੇਖੋ ਉੱਪਰ, ਅੱਗੇ ਕੈਮਰੇ ਵੱਲ, ਕੈਮਰੇ ਵੱਲ ਹੱਸ ਕੇ ਜੀ, ਹੱਸ ਕੇ ਬਾਈ ਜੀ। ਹਾਂ ਜੀ, ਠੀਕ ਹੈ ਜੀ। ਥੋੜ੍ਹਾ ਦੂਰੋਂ ਸਮੈਲ ਆ ਰਹੀ ਹੈ।
क्या यार, उठ खड़ा हो।